ਬਹੁਤ ਸਾਰੇ ਜਿਹੜੇ ਮਾਪੇ ਆ, ਉਹਨਾਂ ਮਨਾਂ ਵਿੱਚ ਇਹ ਚੀਜ਼ ਹੁੰਦੀ ਹੈ ਕਿ ਸਾਡੇ ਘਰ ਜੇ ਧੀ ਜੰਮ ਗਈ ਹੈ ਨਾ, ਤੇ ਉਹ ਸਾਡੇ 'ਤੇ ਬੋਝ ਆ। ਇਹ ਪੁਰਾਣੀਆਂ ਗੱਲਾਂ ਨੂੰ ਛੱਡ ਕੇ ਜੇ ਅੱਜ ਦੀ ਸੋਚੀਏ ਤੇ ਅੱਜ ਦੇ ਜ਼ਮਾਨੇ ਦੇ ਮੁਤਾਬਕ ਜੇ ਅਸੀਂ ਜਿੰਨਾ ਦਹੇਜ ਦੇਣਾ, ਉਹਦਾ ਚੌਥਾ ਹਿੱਸਾ ਵੀ ਜੇ ਬੱਚੀ ਦੇ ਪੜ੍ਹਾਈ ਦੇ ਉੱਤੇ ਲਗਾਇਆ ਜਾਵੇ, ਤੇ ਮੈਂ ਕਹਾਂਗਾ ਕਿ ਬਹੁਤ ਵੱਡਾ ਇੱਕ ਫੈਸਲਾ ਹੋਏਗਾ ਤੁਹਾਡਾ, ਕਿਉਂਕਿ ਜਿਹੜੀ ਬੱਚੀ ਪੜ੍ਹ ਲਿਖ ਕੇ ਉਹ ਆਪਣੇ ਪੈਰਾਂ ਸਿਰ ਖੜ੍ਹੀ ਹੋ ਸਕਦੀ ਆ, ਆਪਣੇ ਪਰਿਵਾਰ ਨੂੰ ਜਿਹੜੀ ਆ ਕਿਸੇ ਉਪਲਬਧੀ 'ਤੇ ਲੈ ਸਕਦੀ ਆ। ਤੁਸੀਂ ਦੇਖਿਆ ਜਾਵੇ ਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜਿਹੜੀਆਂ ਲੜਕੀਆਂ ਉਹ ਪਾਇਲਟ ਵੀ ਹੈਗੀਆਂ, ਡਾਕਟਰ ਵੀ ਹੈਗੀਆਂ, ਹੋਰ ਬੜੀਆਂ ਬੜੀਆਂ ਵੱਡਿਆਂ ਅਹੁਦਿਆਂ 'ਤੇ ਬੱਚੀਆਂ ਕੰਮ ਕਰ ਰਹੀਆਂ। ਸੋ ਜੇ ਬੱਚੀ ਨੂੰ ਪੜ੍ਹਾਇਆ ਲਿਖਾਇਆ ਜਾਵੇ, ਜਿਸ ਤਰ੍ਹਾਂ ਕਿ ਅਸੀਂ ਬੱਚੀ ਦੇ ਆਨੰਦ ਕਾਰਜ ਜਿਹੜੇ ਅਸੀਂ ਉਹਨਾਂ ਇਨਸਾਨਾਂ ਨਾਲ ਕਰਦੇ ਹਾਂ ਜਿਨ੍ਹਾਂ ਕੋਲ ਜ਼ਮੀਨ ਜਾਇਦਾਦ ਹੁੰਦੀ ਆ ਜਾਂ ਪੈਸਾ ਧੇਲਾ ਹੁੰਦਾ, ਲੇਕਿਨ ਅੱਜ ਕੱਲ੍ਹ ਜੇ ਦੇਖਿਆ ਜਾਵੇ ਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਨਸ਼ੇੜੀ ਨਿਕਲਦੇ ਜਾਂ ਉਹਨਾਂ ਦੀ ਮੌਤ ਹੋ ਜਾਂਦੀ ਆ ਨਸ਼ਾ ਕਰਨ ਦੇ ਦੌਰਾਨ, ਅਤੇ ਉਹ ਬੱਚੀ ਜਿਹੜੀ ਆ ਉਹ ਕਿਸੇ ਕੋਲ ਭੀਖ ਮੰਗਣ ਲਈ ਮਜਬੂਰ ਹੋ ਜਾਂਦੀ ਹੈ। ਅਤੇ ਜੇ ਅਸੀਂ ਬੱਚਿਆਂ ਨੂੰ ਵਿੱਦਿਆ ਦਾਨ ਕੀਤੀ ਹੋਵੇ ਨਾ, ਤੇ ਉਹ ਬੱਚੀ ਆਪਣੇ ਪੈਰਾਂ ਸਿਰ ਖੜ੍ਹੀ ਹੋ ਕੇ ਆਪਣੇ ਆਪ ਨੂੰ ਜਿਹੜੀ ਹੈ ਕਿਸੇ ਮੁਕਾਮ 'ਤੇ ਪਹੁੰਚਾ ਸਕਦੀ ਹੈ ਅਤੇ ਆਪਣੇ ਆਪ ਪਾਲਣ ਪੋਸ਼ਣ ਕਰ ਸਕਦੀ ਹੈ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਵਧੀਆ ਕਰ ਸਕਦੀ ਹੈ।